ਹਾਂਜੀ ਬਾਈ, ਕੀ ਨਾਮ ਜੀ ਆਪਣਾ?
ਅ, ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਨਾਮ ਸੁਰਜੀਤ ਸਿੰਘ, ਮੈਂ ਸਰਪੰਚ ਸਾਹਿਬ ਦਾ ਬ੍ਰਦਰ ਹਾਂ, ਛ- ਅ, ਛੋਟਾ ਬ੍ਰਦਰ ਉਹਨਾਂ ਦਾ, ਆਰਮੀ ਤੋਂ ਰਿਟਾਇਰਡ ਹੈ ਜੀ। ਨਾਮ ਮੇਰਾ ਸੁਰਜੀਤ ਸਿੰਘ ਆ।
ਕਿਹੜਾ ਪਿੰਡ ਹੈ ਜੀ ਭਾਜੀ?
ਇਹ ਪਿੰਡ ਨਗਰ ਹੈ ਜੀ ਰੂੜਾ ਗਰਾਇਆ।
ਜੀ, ਕੀ ਕਹਿਣਾ ਚਾਹੁੰਦੇ ਹੋ, ਆਮ ਆਦਮੀ ਪਾਰਟੀ ਦੇ ਜਿਹੜਾ ਵੱਡਾ ਇਕੱਠ ਕੀਤਾ ਗਿਆ ਤੇ Kuldeep Singh Dhaliwal ਜਿਹੜੇ ਤੁਹਾਡੇ ਵਿਹੜੇ ਆਏ ਨੇ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਸਰਦਾਰ Kuldeep singh Dhaliwal, ਸਰਦਾਰ Gurdeep singh Randhawa ਤੇ ਉਹਨਾਂ ਦੇ ਬਾਬਾ ਬਕਾਲਾ ਦੇ ਐਮ ਐਲ ਏ ਸਾਹਿਬ ਜਿਹੜੇ, ਉਹਨਾਂ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਕਿ ਮੇਰੇ ਨਗਰ ਵਿਖੇ, ਮੇਰੇ ਗ੍ਰਹਿ ਵਿਖੇ ਪਹੁੰਚੇ ਆ ਤੇ ਆਪਾਂ ਉਹਨਾਂ ਨੂੰ ਵੱਡੀ ਲੀਡ ਨਾਲ ਜਿਤਾਵਾਂਗੇ ਜੀ। ਤੇ ਨਗਰ ਵੱਲੋਂ, ਪੂਰੇ ਨਗਰ ਵੱਲੋਂ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ ਤੇ ਆਪਾਂ ਚਾਹੁੰਦੇ ਹਾਂ ਵੀ ਵੱਡੀ ਲੀਡ ਨਾਲ ਇਹਨਾਂ ਨੂੰ ਜਿਤਾਇਆ ਜਾਏ। ਤੇ ਸਾਡੇ ਵੱਲੋਂ ਪੁਰਜ਼ੋਰ ਅ, ਪਿੰਡ ਵਾਲਿਆਂ ਨੂੰ ਅਪੀਲ ਹੈ ਤੇ ਨਗਰ ਨੂੰ ਇਹ ਬੇਨਤੀ ਆ ਵੀ ਆਪਾਂ ਹਰ ਹਾਲਤ 'ਚ ਇਹਨਾਂ ਨੂੰ, Gurdeep singh Randhawa ਨੂੰ ਵੋਟ ਪਾ ਕੇ ਜਿਤਾਵਾਂਗੇ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੇ ਕੰਮ ਜਿਹੜੇ ਪਹਿਲ ਦੇ ਆਧਾਰ ਦੇ ਉੱਤੇ ਜਿਹੜੇ ਤੁਸੀਂ ਸੁਣਾਏ ਗਏ ਨੇ ਮੰਤਰੀ ਸਾਹਿਬ ਉਹਨਾਂ ਨੂੰ, ਉਹ ਕਿੱਦਾਂ ਯਕੀਨੀ ਬਣਾਏ ਜਾਂਦੇ ਨੇ?
ਵੇਖੋ ਜੀ, ਪਿੰਡ 'ਚ ਕੰਮ ਪਹਿਲਾਂ ਜਿਹੜੇ ਨਹੀਂ ਹੋਏ, ਹੋਏ ਨਹੀਂ ਹੈ। ਅੱਜ ਤੋਂ ਪਹਿਲਾਂ ਜਿੰਨੇ ਵੀ ਕੰਮ ਹੈ ਕਾਗਜ਼ਾਂ 'ਚ ਹੋਏ ਹੋਣਗੇ, ਪਰ ਗਰਾਊਂਡ ਲੈਵਲ 'ਤੇ ਇਹ ਕੰਮ ਕੋਈ ਵੀ ਨਹੀਂ ਹੋਇਆ। ਸਾਡੇ ਨਗਰ ਦੇ ਬਹੁਤ ਕੰਮ ਹੈ ਜਿਹੜੇ ਅਜੇ ਪੈਂਡਿੰਗ ਪਏ ਆ, ਜਿਸ ਤਰ੍ਹਾਂ ਕਿ ਅ, ਗਲੀਆਂ ਨਾਲੀਆਂ ਦਾ ਕੰਮ ਆ, ਸਭ ਤੋਂ ਵੱਡਾ ਕੰਮ ਹੈ ਜੀ। ਛੱਪੜ ਅਜੇ ਤੱਕ ਕੋਈ ਸਾਫ਼ ਨਹੀਂ ਹੋਏ। ਸਾਡੇ ਪਿੰਡ ਦੇ ਚਾਰ ਪੰਜ ਛੱਪੜ ਆ ਜਿਹੜੇ ਅਜੇ ਤੱਕ ਕੋਈ ਵੀ ਸਾਫ਼ ਨਹੀਂ ਹੋਏ। ਦੂਸਰੇ ਨੰਬਰ 'ਤੇ ਹੈ ਜੀ ਆਪਣੇ ਪਿੰਡ ਦੀਆਂ ਗਲੀਆਂ ਨਾਲੀਆਂ ਜਿਹੜੀਆਂ ਪੱਕੀਆਂ ਹੋਣ ਵਾਲੀਆਂ ਤੇ ਉਹਨਾਂ ਨੂੰ ਪੱਕੀਆਂ ਕਰਵਾਇਆ ਜਾਏ। ਤੀਸਰਾ ਜਿਹੜਾ ਸਾਡੇ ਪਿੰਡ ਦੀਆਂ ਸਟਰੀਟ ਲਾਈਟਾਂ ਵਾ, ਪਿੰਡ ਤੁਹਾਨੂੰ ਪਤਾ ਬਾਰਡਰ ਇਲਾਕੇ ਦੇ ਆ ਤੇ ਜਿਸ ਦੇ ਆਧਾਰ 'ਤੇ ਸਟਰੀਟ ਲਾਈਟਾਂ ਜਿਹੜੀਆਂ ਹੋਣੀਆਂ ਬਹੁਤ ਜ਼ਰੂਰੀ ਆ। ਇਸ ਨਾਲ ਪਿੰਡ ਨੂੰ ਵੀ ਫਾਇਦਾ ਤੇ ਹੋਰ ਜਿਹੜਾ ਆਪਣਾ ਬਾਰਡਰ ਇਲਾਕਾ ਪੈਂਦਾ ਵਾ, ਜਿਹੜੀ ਸਮਗਲਿੰਗ ਵਗੈਰਾ ਹੁੰਦੀ ਆ, ਉਹਨੂੰ ਵੀ ਬਹੁਤ ਫਾਇਦਾ ਹੋਏਗਾ। ਤੇ ਮੈਂ ਐਮ ਐਲ ਏ ਸਾਹਿਬ, ਪੂਰੀ ਕਾਂਗਰਸ ਅ, ਜਿਹੜੀ ਆ ਆਮ ਆਦਮੀ ਪਾਰਟੀ ਆ, ਉਹਨੂੰ ਅਪੀਲ ਕਰਦਾ ਵੀ ਪਿੰਡ ਦੇ ਪਹਿਲ ਦੇ ਆਧਾਰ 'ਤੇ ਪਹਿਲਾਂ ਇਹ ਕੰਮ ਕੀਤੇ ਜਾਣ, ਸਟਰੀਟ ਲਾਈਟਾਂ ਲਗਾਈਆਂ ਜਾਣ, ਪਿੰਡ ਦੀਆਂ ਗਲੀਆਂ ਨਾਲੀਆਂ ਪੱਕੀਆਂ ਕਰਾਈਆਂ ਜਾਣ ਤੇ ਪਿੰਡ ਦੇ ਛੱਪੜ ਆ ਉਹਨਾਂ ਦੀ ਸਫਾਈ ਵਾਸਤੇ ਪਹਿਲਾਂ ਜਿਹੜੇ ਇਹ ਕੰਮ ਕੀਤੇ ਜਾਣ।
ਧੰਨਵਾਦ।
Thank.